ਹੈਲੋ ਗਾਇਜ਼, ਤਾਂ ਅੱਜ ਆਪਾਂ ਲਰਨ ਕਰਨ ਦੀ ਕੋਸ਼ਿਸ਼ ਕਰਾਂਗੇ PowerShell ਬਾਰੇ। PowerShell ਕੀ ਹੈ? ਅੱਜ ਦੇ ਜਿਹੜੇ ਆਪਣੇ ਟੌਪਿਕ ਰਹਿਣਗੇ, ਉਹ ਰਹਿਣਗੇ ਵੀ ਮੋਡਿਊਲ ਕੀ ਹੁੰਦਾ ਹੈ, ਮੋਡਿਊਲ ਦੇ ਟਾਈਪਸ ਕੀ ਹੁੰਦੇ ਨੇ, ਕਲੈਕਸ਼ਨ ਆਫ ਆਬਜੈਕਟਸ ਬਾਰੇ ਆਪਾਂ ਗੱਲ ਕਰਾਂਗੇ ਤੇ ਜੈਨਰਿਕ ਲਿਸਟ ਕੀ ਹੁੰਦੀ ਹੈ। PowerShell ਗੱਲ ਕਰੀਏ ਮੋਡਿਊਲ ਕੀ ਹੁੰਦਾ ਹੈ, ਤਾਂ ਮੋਡਿਊਲ ਇੱਕ ਰੀਯੂਜ਼ੇਬਲ ਪੈਕੇਜ ਹੁੰਦੇ ਨੇ ਆਫ ਅ ਕਮਾਂਡਸ, ਮਤਲਬ ਇੱਕ ਇਸ 'ਚ ਕਲਾਸਿਸ ਹੋਣਗੇ, ਫੰਕਸ਼ਨਸ ਹੋਣਗੇ ਤੇ ਮਲਟੀਪਲ ਵੇਰੀਏਬਲਸ ਹੋਣਗੇ, ਕਮਾਂਡਲੈਟ ਜੋ ਕਿ ਆਪਣੀ ਇੱਕ ਪੈਕੇਜ 'ਚ ਇੰਸਟਾਲ ਹੋਣਗੀਆਂ ਲੋਡਿਡ, ਤਾਂ ਉਹਨੂੰ ਆਪਾਂ ਯੂਜ਼ ਕਰ ਸਕਦੇ ਹਾਂ ਆਪਣੀ ਦੂਜੀ ਫਾਈਲ 'ਚ। ਇਹਦਾ ਪਰਪਸ ਕੀ ਹੈ? ਇਨਕੈਪਸੂਲੇਸ਼ਨ ਫੰਕਸ਼ਨੈਲਿਟੀ ਕਰਦਾ ਫੋਰ ਯੂਜ਼ੇਬਿਲਟੀ, ਮਤਲਬ ਇਸ ਚੀਜ਼ ਨੂੰ ਆਪਾਂ ਵਾਰੀ-ਵਾਰੀ ਯੂਜ਼ ਕਰ ਸਕਦੇ ਹਾਂ ਫਾਈਲ ਨੂੰ ਆਪਣੀ ਅਨਦਰ ਫਾਈਲ ਦੇ ਅੰਦਰ। ਇਸ 'ਚ ਦੋ ਤਰ੍ਹਾਂ ਦੇ ਮੈਂਬਰਸ ਹੁੰਦੇ ਨੇ, ਪਬਲਿਕ ਐਂਡ ਪ੍ਰਾਈਵੇਟ, ਓਕੇ। ਤੇ ਫਿਰ ਇਹਦੇ 'ਚ ਡਿਫਾਲਟ ਸਟੇਟ ਦੀ ਗੱਲ ਕਰੀਏ ਵੀ ਉਹ ਸਟੇਟ 'ਚ ਨੋ ਮੋਡਿਊਲ ਆਪਾਂ ਨਹੀਂ ਹੋ ਸਕਦਾ ਸੈਸ਼ਨ ਸਟਾਰਟ, ਜਿੰਦਾ ਆਪਾਂ ਮੋਡਿਊਲ ਨੂੰ ਯੂਜ਼ ਨਾ ਕਰੀਏ ਜਾਂ ਡਿਫਾਈਨ ਨਾ ਕਰੀਏ। ਆਪਾਂ ਨੂੰ ਇਹਦਾ ਪਾਥ ਮੋਡਿਊਲ ਦਾ ਡਿਫਾਈਨ ਕਰਨਾ ਹੁੰਦਾ ਇਨਵਾਇਰਨਮੈਂਟ ਕੀ 'ਚ। ਫਿਰ ਇਹਦੇ 'ਚ ਮਲਟੀਪਲ ਕਮਾਂਡ ਲਿਸਟਸ ਕਮਾਂਡ ਹੁੰਦੀ ਹੈ ਜੋ ਕਿ ਆਪਾਂ ਯੂਜ਼ ਕਰਦੇ ਹਾਂ ਟੂ ਪਰਫੋਰਮ ਸਮ ਫੰਕਸ਼ਨੈਲਿਟੀ ਆਪਣੇ ਮੋਡਿਊਲ 'ਚ। ਮੋਡਿਊਲ ਪੰਜ ਤਰ੍ਹਾਂ ਦੇ ਟਾਈਪ ਦੇ ਹੁੰਦੇ ਨੇ। ਇੱਕ ਹੁੰਦਾ ਸਕ੍ਰਿਪਟ ਮੋਡਿਊਲ, ਜੋ PowerShell script with imported members 'ਚ ਯੂਜ਼ ਹੁੰਦਾ ਹੈ। ਇਹਦੀ ਜਿਹੜੀ ਐਕਸਟੈਂਸ਼ਨ ਐਕਸਟੈਂਸ਼ਨ ਹੁੰਦੀ ਹੈ, ਉਹ ਹੁੰਦੀ ਹੈ ਪੀ ਐਸ ਐਮ ਵਨ। ਫਿਰ ਆਪਣੇ ਐਂ ਹੀ ਆਪਣੇ ਕੋਲ ਹੁੰਦਾ ਮੈਨੀਫੈਸਟ ਮੋਡਿਊਲ। ਇਹ ਇੱਕ ਮੈਟਾ ਡਾਟਾ ਫਾਈਲ ਹੁੰਦੀ ਹੈ ਜੋ ਕੰਟਰੋਲ ਕਰਦੀ ਹੈ ਬਿਹੇਵੀਅਰ ਮੋਡਿਊਲ ਦਾ। Then binary module, ਇਹ ਕੰਪਾਈਲਡ ਕੋਡ ਹੁੰਦਾ ਹੈ ਡੋਟ ਨੈਟ ਅਸੈਂਬਲੀ 'ਚ, ਮਤਲਬ ਮਸ਼ੀਨ ਕੋਡ 'ਚ ਹੁੰਦਾ ਹੈ। Then nesting module ਹੁੰਦਾ ਜੋ ਕਿ ਰੂਟ ਮੋਡਿਊਲ ਹੁੰਦਾ ਹੈ, ਜੋ ਕਿ ਇੰਪੋਰਟਡ ਹੁੰਦਾ ਹੈ ਚਾਈਲਡ ਮੋਡਿਊਲ ਤੋਂ। ਫਿਰ ਡਾਇਨਾਮਿਕ ਮੋਡਿਊਲ ਹੋ ਗਿਆ, ਜੋ ਕਿ ਇਨ ਮੈਮਰੀ ਮੋਡਿਊਲ ਹੁੰਦਾ ਹੈ। ਇਹ ਐਗਜ਼ਾਮਪਲ ਹੋ ਗਿਆ ਜਿਸ 'ਚ ਆਪਾਂ ਕਮਾਂਡ ਲੈਟ ਦਾ ਯੂਜ਼ ਕਰਦੇ ਪਏ ਹਾਂ, ਜਿਵੇਂ ਗੈਟ ਮੋਡਿਊਲ, ਆਪਾਂ ਮੋਡਿਊਲ ਨੂੰ ਗੈਟ ਕਰਦੇ ਪਏ ਹਾਂ। ਉਦੋਂ ਬਾਅਦ ਆਪਾਂ ਕਿਹਾ ਲਿਸਟ ਅਵੇਲੇਬਲ, ਉਹ ਜਿੰਨੇ ਵੀ ਕਮਾਂਡ ਅਵੇਲੇਬਲ ਨੇ ਉਹਨਾਂ ਨੂੰ ਆਪਾਂ ਲੋਡ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ ਇਹਦੇ 'ਚ। Then ਆਪਾਂ ਗੱਲ ਕਰਾਂਗੇ ਕਲੈਕਸ਼ਨਸ ਕੀ ਹੁੰਦੀ ਹੈ, ਕਲੈਕਸ਼ਨ ਆਫ ਆਬਜੈਕਟਸ ਕੀ ਹੁੰਦੇ ਨੇ। ਤਾਂ ਕਲੈਕਸ਼ਨ ਹੁੰਦੀ ਹੈ group of object store in a single variable, ਮਤਲਬ ਇੱਕ ਵੇਰੀਏਬਲ ਹੈ ਤਾਂ ਉਹਦੇ ਮਲਟੀਪਲ ਆਬਜੈਕਟ ਸਟੋਰ ਨੇ। ਤਾਂ ਇਹ ਇਹਦੀ ਪਰਪਸ ਜਾਂ ਇਹਦਾ ਫਾਇਦਾ ਇਹ ਹੈ ਵੀ ਇਹ ਆਪਾਂ ਮਲਟੀਪਲ ਆਈਟਮ ਨੂੰ ਐਫੀਸ਼ੀਐਂਟਲੀ ਪ੍ਰੋਸੈਸ ਕਰ ਸਕਦੇ ਹਾਂ। ਹੁਣ ਕਲੈਕਸ਼ਨ ਕਿਸ ਤਰ੍ਹਾਂ ਦਾ ਡਾਟਾ ਹੋ ਸਕਦਾ ਹੈ? Array, array list, generic list ਔਰ ਹੈਸ਼ ਟੇਬਲਸ। ਤੇ ਇਨਹਾਂਸ ਕਰਦਾ ਪਰਫੋਰਮੈਂਸ ਨੂੰ ਵਿਦ ਡੋਟ ਨੈਟ ਕੋਰ 'ਚ। ਤੇ ਦੂਜੀ ਗੱਲ ਇਹਦੀ ਇਹ ਹੈ ਵੀ ਇਹ ਫਿਕਸਡ ਸਾਈਜ਼ ਹੁੰਦਾ ਹੈ ਤੇ ਐਕਸਪੈਂਡੇਬਲ ਹੁੰਦਾ ਹੈ। ਐਗਜ਼ਾਮਪਲ ਜਿਵੇਂ ਕਿ ਆਪਾਂ ਸਰਵਿਸ ਵੇਰੀਏਬਲ ਬਣਾਇਆ ਤੇ ਉਹਦੇ 'ਚ ਆਪਾਂ ਪ੍ਰੋਨਾਊਨ ਸੀ ਐਮ ਡੀ ਲੈਟ ਕਮਾਂਡ ਦਿੱਤੀ ਕਿ ਆਪਾਂ ਗੈਟ ਕਰਨੀ ਹੈ ਸਰਵਿਸਿਸ। ਜਿਵੇਂ ਆਪਾਂ ਇੱਕ ਐਗਜ਼ਾਮਪਲ ਹੋ ਗਿਆ, ਜਿਵੇਂ ਪ੍ਰੋਸੈਸਿਸ ਨੇ ਆਪਣੇ ਕੋਲ, ਆਪਾਂ at the at the at the symbol the use ਕੀਤਾ ਤੇ ਆਪਾਂ ਉਹਦੇ 'ਚ ਡਿਫਾਈਨ ਕੀਤਾ ਆਪਾਂ ਨੂੰ ਗੈਟ ਪ੍ਰੋਸੈਸ ਚਾਹੀਦੀ ਹੈ, ਨੇਮ ਦਿੱਤਾ ਆਪਾਂ ਕ੍ਰੋਮ, ਤਾਂ ਕ੍ਰੋਮ ਦੀ ਜਿੰਨੀ ਪ੍ਰੋਸੈਸ ਨੇ ਸਾਰੀਆਂ ਆਪਾਂ ਨੂੰ ਇੱਥੇ ਸ਼ੋ ਹੋ ਜਾਣਗੀਆਂ।
ਫਿਰ ਆਪਣੇ ਕੋਲ ਗੱਲ ਆਉਂਦੀ ਜੈਨਰਿਕ ਲਿਸਟ ਦੀ। ਤਾਂ ਜੈਨਰਿਕ ਲਿਖਣ ਦਾ ਸਿੰਟੈਕਸ ਇਹ ਹੈ, ਪਹਿਲੇ ਆਪਾਂ ਵੇਰੀਏਬਲ ਡਿਫਾਈਨ ਕੀਤਾ ਲਿਸਟ, ਇਹਦੇ 'ਚ ਆਪਾਂ ਨੂੰ ਸਿੰਬਲ ਯੂਜ਼ ਕਰਨਾ ਪਊਗਾ ਡਾਲਰ ਸਿੰਬਲ। ਫਿਰ ਆਪਾਂ ਸਕੁਅਰ ਬ੍ਰੈਕਟ ਯੂਜ਼ ਕੀਤੇ, ਉਹਦੇ 'ਚ ਆਪਾਂ ਇੱਕ ਕਮਾਂਡ ਦਿੱਤੀ system dot collection dot generic list string, ਤੇ ਫਿਰ ਇੱਕ ਨਿਊ ਲਿਸਟਿੰਗ ਆਪਣੀ ਕ੍ਰੀਏਟ ਹੋ ਜਾਏਗੀ। ਇਹ ਸਟਰੋਂਗਲੀ ਟਾਈਪਡ ਹੁੰਦੀ ਹੈ ਜੈਨਰਿਕ ਲਿਸਟ, ਮੀਨਸ ਇਹ ਆਪਾਂ ਨੂੰ ਚੰਗੀ ਤਰ੍ਹਾਂ ਇਸ ਡਾਟਾ ਨੂੰ ਡਿਫਾਈਨ ਕਰਨਾ ਹੁੰਦਾ ਡਾਟਾ ਟਾਈਪ ਨੂੰ। ਫਿਰ ਇਹਦੇ 'ਚ ਮਲਟੀਪਲ ਮੈਥਡਸ ਹੁੰਦੇ ਨੇ ਜੋ ਕਿ ਆਪਾਂ ਲਿਸਟ 'ਤੇ ਪਰਫੋਰਮ ਕਰ ਸਕਦੇ, ਜਿਵੇਂ ਐਡ, ਰੇਂਜ, ਕੰਟੇਨਸ, ਤੇ ਆਪਟੀਮਾਈਜ਼ 'ਚ ਹੈਲਪ ਕਰਦੀ to for a large data sets. Example ਜਿਵੇਂ ਆਪਾਂ ਦੇ ਸਕਦੇ ਇਹਦੇ ਵਾਸਤੇ, ਜਿਵੇਂ ਆਪਾਂ ਯੂਜ਼ਰਸ ਕ੍ਰੀਏਟ ਕੀਤਾ, ਫਿਰ ਆਪਾਂ ਲਿਸਟ ਸਟ੍ਰਿੰਗ ਤੇ ਫਿਰ ਆਪਾਂ ਉਹਨੂੰ ਵੈਲਿਊ ਦਿੱਤੀ, ਐਟ the symbol use ਕਰਕੇ ਆਪਾਂ ਦਿੱਤੀ ਦੋ ਵੈਲਿਊ ਐਲਿਸ ਐਂਡ। ਜਿਵੇਂ ਆਪਾਂ ਗੱਲ ਕੀਤੀ ਸੀ ਕਲੈਕਸ਼ਨ ਆਫ ਆਬਜੈਕਟਸ ਬਾਰੇ, ਇੱਥੇ ਆਪਾਂ ਇੱਕ ਵੇਰੀਏਬਲ ਬਣਾਇਆ ਮੋਬਾਈਲਸ ਮੋਬਾਈਲਸ। ਜਿਵੇਂ ਕਿ ਆਪਾਂ ਲਿਸਟ ਕ੍ਰੀਏਟ ਕੀਤੀ ਹੈ, ਜੇ ਆਪਾਂ ਨੂੰ ਇਹ ਸਾਰੀ ਵੈਲਿਊਜ਼ ਨੂੰ ਗੈਟ ਕਰਨਾ, ਆਪਾਂ ਵੇਰੀਏਬਲ ਦਾ ਨੇਮ ਪਾਵਾਂਗੇ। When we run this function, we get the ਆਪਾਂ ਨੂੰ ਆਪਣੇ ਆਪਣੇ ਕੋਲ ਜਿੰਨੇ ਵੀ ਆਬਜੈਕਟ ਨੇ ਉਹਨਾਂ ਦੀ ਡਿਟੇਲਸ ਆ ਜਾਏਗੀ, ਜਿਵੇਂ ਬ੍ਰਾਂਡ, ਆਬਜੈਕਟ, ਸਾਰੀ ਡਿਟੇਲ ਆਪਣੇ ਕੋਲ ਥੱਲੇ ਸ਼ੋ ਹੁੰਦੀ ਵੀ ਹੈ। ਐਂ ਜੇ ਆਪਾਂ ਸਿਲੈਕਟ ਸਿਲੈਕਟਡ ਵੈਲਿਊ ਕੋਈ ਚਾਹੀਦੀ ਹੈ, ਜਿਵੇਂ ਕਿ ਆਈ ਮੈਨੂੰ ਚੱਲੀ ਜ਼ੀਰੋ ਵਨ ਆਬਜੈਕਟ ਚਾਹੀਦਾ, ਜੋ ਕਿ ਹੈਗਾ Galaxy S twenty-two Ultra phone, ਜਿਹਨੂੰ ਆਪਾਂ ਰਨ ਕਰਾਂਗੇ ਅਲਟਰਾ, because ਆਪਾਂ ਫਸਟ ਲਿਸਟ ਨੂੰ ਸਿਲੈਕਟ ਕੀਤਾ ਕਰਕੇ ਆਪਾਂ ਇਹਦੇ ਤੇ ਫੰਕਸ਼ਨ ਪਰਫੋਰਮ ਕਰ ਸਕਦੇ। ਜਿਵੇਂ ਕਿ ਮੈਂ ਇਹਦਾ ਨੇਮ ਦੇਤਾ ਤੇ ਮੈਨੂੰ ਫੰਕਸ਼ਨ ਆਬਜੈਕਟ ਆਬਜੈਕਟ ਚਾਹੀਦਾ। ਆਬਜੈਕਟ 'ਚ ਮੈਂ ਕਿਹਾ ਵੀ ਜਿਹੜਾ ਮੇਰਾ ਮੋਡਿਊਲ ਮਾਡਲ ਹੈ, ਜੋ ਕਿ ਮੈਂ ਡਿਫਾਈਨ ਕੀਤਾ ਹੋਇਆ ਆਬਜੈਕਟਸ, ਉਹ ਇਕੁਅਲ ਹੋਣਾ ਚਾਹੀਦਾ ਗੈਲੈਕਸੀ ਐਸ ਟਵੰਟੀ ਟੂ ਅਲਟਰਾ। ਫਿਰ ਉਹਨੂੰ ਮੈਂ ਸਿਲੈਕਟਿਡ ਆਬਜੈਕਟ ਦੀ ਪ੍ਰੋਪਰਟੀਜ਼ ਡਿਫਾਈਨ ਕੀਤੀਆਂ ਜੋ ਮੈਨੂੰ ਚਾਹੀਦੀਆਂ, ਜਿਵੇਂ ਕਿ ਮੈਨੂੰ ਮੋਡਿਊਲ ਚਾਹੀਦਾ, ਉਹਦੀ ਸਟੋਰੇਜ ਉਹਦੀ ਮੈਨੂੰ ਸਟੋਰੇਜ ਚਾਹੀਦੀ ਹੈ ਵੀ ਜਿਹੜੀ ਮੈਂ ਸਿਲੈਕਟ ਕੀਤੀ ਹੋਈ ਹੈ। ਤੇ ਜਦੋਂ ਆਪਾਂ ਇਹਨੂੰ ਰਨ ਕਰਾਂਗੇ, we get the answer, we get the module. ਤਾਂ ਆਪਣੇ ਕੋਲ ਸਟੋਰੇਜ ਆ ਗਿਆ, ਜਿਹੜਾ ਆਪਣੇ ਕੋਲ ਦੋ ਆਪਸ਼ਨ ਹੈਗੇ ਨੇ, ਇੱਕ ਸੌ ਬਾਈ G B and ਦੋ ਸੌ ਛਪੰਜਾ G B। Mobile ਦੇ ਕਿਸੇ ਵੀ ਚੀਜ਼ ਨੂੰ ਐਕਸੈਸ ਕਰ ਸਕਦੇ, ਜਿਵੇਂ ਕਿ ਮੈਂ ਮੋਬਾਈਲ ਜ਼ੀਰੋ ਸਿਲੈਕਟ ਕੀਤਾ, ਜੋ ਕਿ ਆਪਣਾ ਪਹਿਲਾ ਆਬਜੈਕਟ ਹੈਗਾ, ਜੋ ਕਿ ਹੈਗਾ Samsung Galaxy S twenty two Ultra, ਤੇ ਉਹਦੇ 'ਚ ਮੈਂ ਸਟੋਰ ਸਟੋਰ ਵਾਲੇ ਵੇਰੀਏਬਲ 'ਤੇ ਗਿਆ ਤੇ ਉਹਨੂੰ ਮੈਂ ਕਿਹਾ ਜ਼ੀਰੋ ਜ਼ੀਰੋ ਇੰਡੈਕਸ ਵਾਲੀ ਵੈਲਿਊ ਮੈਨੂੰ ਦੱਸ ਦਿਓ। ਜਦੋਂ ਆਪਾਂ ਰਨ ਕਰਾਂਗੇ, ਆਪਣੇ ਕੋਲ ਆਨਸਰ ਆਏਗਾ ਇੱਕ ਸੌ ਅਠਾਈ G B। ਜਿਵੇਂ ਕਿ ਆਪਣੇ ਕੋਲ ਹੈਗੇ ਮੋਬਾਈਲ ਜ਼ੀਰੋ, ਆਪਾਂ ਪਹਿਲਾਂ ਡਿਫੋ ਉਹਦੇ 'ਚ ਆਪਾਂ ਡਿਫੋਲਟ ਐਪ 'ਚ ਗਏ ਤਾਂ ਆਪਾਂ ਆਈਟਮ ਸਿਲੈਕਟ ਕੀਤੀ, ਆਪਾਂ ਨੂੰ ਚਾਹੀਦੀ ਹੈ ਫਸਟ ਆਈਟਮ। ਓਕੇ, ਤਾਂ ਆਪਾਂ ਪਹਿਲੇ 'ਚ ਗਏ, ਆਪਾਂ ਡਿਫੋਲਟ ਕੀਤੀ, ਆਪਾਂ ਨੂੰ ਆਈਟਮ ਚਾਹੀਦੀ ਹੈ ਫਸਟ।
ਤਾਂ ਆਪਣੇ ਕੋਲ ਪਹਿਲੀ ਆਈਟਮ ਸ਼ੋ ਹੋ ਜਾਏਗੀ, ਜੋ ਕਿ ਹੈ assets app status installed version। ਜਿਵੇਂ ਆਪਾਂ ਰਨ ਕਰਾਂਗੇ, ਲੂਪ ਯੂਜ਼ ਹੁੰਦਾ ਹੈ to pick up a every item that we have in our variable। ਤਾਂ ਆਪਾਂ ਫੋਰ ਲੂਪ ਯੂਜ਼ ਕੀਤਾ ਐਪ ਤੇ, ਆਪਾਂ ਨੂੰ ਫਸਟ ਫਸਟ ਆਬਜੈਕਟ ਨੂੰ ਆਪਾਂ ਜ਼ੀਰੋ ਇੰਡੈਕਸ ਵਾਲੇ ਨੂੰ ਪਿਕਅਪ ਕੀਤਾ ਤੇ ਉਹਦੇ 'ਚ ਆਪਾਂ ਡਿਫੋਲਟ ਐਪਸ ਵਾਲੇ ਵੇਰੀਏਬਲ ਤੇ ਗਏ। ਤਾਂ ਵੇਰੀਏਬਲ ਆਪਾਂ ਨੂੰ ਚੀਜ਼ ਨੂੰ ਕਿਵੇਂ ਡਿਫਾਈਨ ਕਰਨਾ, ਉਹ ਵੀ ਆਪਾਂ ਸ਼ੋਅ ਕਰਤਾ ਵੀ ਜਿਹੜੀ ਐਪ ਹੈ, ਪਹਿਲਾਂ ਆਪਾਂ ਨੂੰ ਵਰਜਨ ਸ਼ੋ ਹੋਏ, ਫਿਰ ਆਪਾਂ ਨੂੰ ਉਹਦਾ ਨੇਮ ਸ਼ੋ ਹੋਏ, ਫਿਰ ਆਪਾਂ ਨੂੰ ਉਹਦਾ ਸਟੇਟਸ ਸ਼ੋ ਹੋਏ। ਤਾਂ ਜਦੋਂ ਆਪਾਂ ਇਸ ਚੀਜ਼ ਨੂੰ ਰਨ ਕਰਾਂਗੇ ਤਾਂ ਆਪਣੇ ਕੋਲ ਪਹਿਲੀ ਦੋ ਵੈਲਿਊਸ ਆ ਚੁੱਕੀਆਂ, ਜੋ ਕਿ ਆਪਣੇ ਕੋਲ ਦੋ ਸਟੇਟਸ ਹਨ। Thank you.
Please subscribe to our YouTube channel.